ਆਪਾਂ ਪਹੁੰਚ ਗਏ ਹੁਣ ਈਸਾਪੁਰ। ਆਹ ਮਹਾਰਾਜਾ ਦਾ ਸਥਾਨ ਆ, ਬਾਬਾ ਵਧਾਓ ਸਿੰਘ, ਬਾਬਾ ਕਰਤਾਰ ਸਿੰਘ ਜੀ ਹੋਣਾਂ ਦਾ ਨਾ। ਤੇ ਬੰਦੇ ਆ ਗਏ ਆਪਣੇ ਆ। ਖਿੱਚੋ, ਖਿੱਚੋ ਜਲਦੀ, ਸ਼ਾਬਾ। ਹਾਂਜੀ, ਆਹ ਬੰਦੇ ਆਪਣੇ ਆਉਣ ਡਏ ਆ ਨਹਿਰ ਦੇ ਰਸਤੇ ਹੁਣ, ਠੀਕ ਆ। ਬਾਕੀ ਜੇ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਉਣਾ ਚਾਹੁੰਦੇ ਨਾ, ਸਰਕਾਰ ਨੂੰ ਇਹ ਬੇਨਤੀ ਆ ਤੇ ਸਪੋਰਟ ਕਰੋ ਪਲੇਅਰਾਂ ਦੀ ਵੀ ਨਾਲ, ਠੀਕ ਹੈ ਨਾ। ਆਪਣੇ ਬੱਚਿਆਂ ਨੂੰ, ਨਾਲੇ ਲੋਕਾਂ ਨੂੰ ਅਪੀਲ ਹੈ ਵੀ ਆਪਣੇ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੋ, ਜੇ ਨਸ਼ਿਆਂ ਤੋਂ ਬਚਾਉਣਾ ਤੇ, ਠੀਕ ਹੈ ਨਾ। ਤੇ ਸਰਕਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਡਈ ਪ੍ਰੋਗਰਾਮ, ਉਹਨੂੰ ਬੇਨਤੀ ਹੈ ਵੀ ਸਪੋਰਟਸ ਕਲੱਬਾਂ ਨੂੰ ਮਦਦ ਕਰੋ ਜਿੰਨੀ ਹੁੰਦੀ ਆ, ਉਹਨਾਂ ਵਾਸਤੇ ਸੋਚੋ। ਜਿਹੜੇ ਬੰਦੇ ਮਿਹਨਤ ਕਰਾਉਂਦੇ ਉਹਨਾਂ ਨੂੰ ਸਪੋਰਟ ਕਰੋ ਨਾਲ ਪਲੇਅਰਾਂ ਵਾਸਤੇ। ਉਹਨਾਂ ਨੂੰ ਖੇਡ ਸਟੇਡੀਅਮ ਬਣਾ ਕੇ ਦਿਓ, ਉਹਨਾਂ ਨੂੰ ਗਰਾਊਂਡਾਂ ਵਧੀਆ ਬਣਾ ਕੇ ਦਿਓ, ਜੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਤੇ। ਆਪਾਂ ਆ ਗਏ ਹਾਂ ਜੀ ਹੁਣ ਗਰਾਊਂਡ ਦੇ ਵਿੱਚ। ਤੇ ਇੱਥੇ ਜਦੋਂ ਕਦੀ ਇਹ ਗਰਾਊਂਡ ਦੇ ਵਿੱਚ ਚੱਕਰ ਲਵਾਈਏ ਨਾ, ਤੇ ਦੋ ਚਾਰ ਚੱਕਰ ਕਹਿ ਦਈਏ ਵੀ ਵੱਧ ਲਾਉਣੇ ਆ ਜਾਂ ਕਿੱਦਾਂ, ਕੋਈ ਕਹਿੰਦਾ, "ਭਲਵਾਨ ਜੀ, ਮੇਰੇ ਮਸਲ ਟਾਈਟ ਹੋ ਗਿਆ।" ਕੋਈ ਆਖਦਾ ਜੀ, "ਮੇਰੇ ਭਲਵਾਨ ਜੀ ਇੱਦਾਂ ਹੋਇਆ, ਮੈਨੂੰ ਨਹੀਂ ਬੁਖਾਰ ਚੜ੍ਹਿਆ, ਮੈਨੂੰ ਫਲਾਣਾ ਹੋਇਆ, ਤੇ ਕਦੀ ਮੇਰੀ ਛਿੰਨ ਫਿੰਨ ਹੋ ਗਈ ਆ।" ਕੋਈ ਕਹਿੰਦਾ, "ਮੇਰੀ ਲੱਤਾਂ ਪੀੜ ਕਰਦੀਆਂ।" ਤੇ ਅੱਜ ਸਾਰਿਆਂ ਨੂੰ ਪਤਾ ਸੀ ਵੀ ਆਪਾਂ ਦੌੜ ਕੰਪਲੀਟ ਕਰਨੀ ਆ ਤੇ ਜਾਨ ਛੁੱਟਣੀ ਆ। ਕਿਸੇ ਨੇ ਕੋਈ ਬਹਾਨਾ ਨਹੀਂ ਮਾਰਿਆ ਤੇ ਸਾਰੇ ਜਣੇ ਇੱਕੋ ਸਪੀਡ ਤੇ ਆਏ ਜਿੱਦਾਂ, ਹਨਾ। ਤੇ ਇੱਥੋਂ ਵੇਖ ਲਓ ਵੀ ਤੁਹਾਡੇ ਮਨ 'ਚ ਬੇਈਮਾਨੀ, ਹਨਾ, ਹੁੰਦੀ ਜਦੋਂ ਕਦੇ, ਫਿਰ ਤੁਸੀਂ ਜਿੱਦਾਂ ਇਹ ਲੱਛਣ ਕਰਦੇ, ਬਹਾਨੇ ਮਾਰਦੇ ਜੀ। ਅੱਜ ਕਿਉਂ ਨਹੀਂ ਬਹਾਨਾ ਕਿਸੇ ਦਾ ਵੱਜਾ? ਅੱਜ ਕਿਸੇ ਦੀਆਂ ਲੱਤਾਂ ਨੂੰ ਛਿੰਨ ਫਿੰਨ ਨਹੀਂ ਹੋਈ, ਕਿਸੇ ਨੇ ਨਹੀਂ ਕੋਈ ਬਹਾਨਾ ਮਾਰਿਆ ਮੇਰਾ ਮੋਢਾ ਪੀੜ ਹੁੰਦਾ, ਕਿਸੇ ਨੇ ਨਹੀਂ ਬਹਾਨਾ ਮਾਰਿਆ ਮੇਰਾ ਗੋਡਾ ਪੀੜ ਹੁੰਦਾ, ਹਨਾ। ਇਹਦਾ ਮਤਲਬ ਤੁਹਾਡੇ ਦਿਮਾਗ 'ਚ ਬੇਈਮਾਨੀ ਹੁੰਦੀ ਹੈ ਨਾ ਕਿ ਨਹੀਂ? ਹੈਗੀ ਹੈ ਨਾ ਗੱਲ ਇਹ? ਬਾਕੀ ਮਿਹਨਤ ਕਰੋਗੇ ਤੇ ਵਧੀਆ ਰਹੋਗੇ, ਠੀਕ ਹੈ ਨਾ। ਕੁਦਰਤ ਜਿਹੜੀ ਹੁੰਦੀ ਹੈ ਨਾ, ਉਹ ਆਪਾਂ ਸਮਝ ਲਓ ਵੀ ਇੱਕ ਬੀਜ ਬੀਜਦੇ ਹਾਂ ਪੈਲੀ ਦੇ ਵਿੱਚ, ਹਨਾ, ਇੱਕ ਸਿੱਟੇ ਨੂੰ ਕਿੰਨੇ ਸਿੱਟੇ ਲੱਗਦੇ, ਕਿੰਨੇ ਦਾਣੇ ਨਿਕਲਦੇ ਉਹਦੇ ਚੋਂ? ਘੱਟੋ ਘੱਟ 20-25% ਵੱਧ ਕਰਕੇ ਦਿੰਦੀ ਹੈ ਨਾ। ਕੁਦਰਤ ਦੇ ਨਿਯਮ ਆ ਇਹ ਕਿ ਜੇ ਆਪਾਂ ਇੱਕ ਮਤਲਬ ਕਿ ਸਿੱਟਾ ਬੀਜਦੇ ਆ ਨਾ, ਉਹ ਚੋਂ 25-30 ਦਾਣੇ ਨਿਕਲਦੇ ਆ। ਤੇ ਜੇ ਆਪਾਂ ਅੱਜ ਮਿਹਨਤ ਕਰਦੇ, ਸਾਨੂੰ ਇਹਦਾ ਫਲ ਵੀ 10 ਗੁਣਾ ਵੱਧ ਹੀ ਮਿਲੂਗਾ। ਪਰ ਉਹਦੇ ਪਿੱਛੇ ਤੁਹਾਡੀ ਮਨਸ਼ਾ ਜਿਹੜੀ ਸੱਚੀ ਮਿਹਨਤ ਹੋਣੀ ਚਾਹੀਦੀ ਆ। ਲੱਗੀ ਸਮਝ? ਜੇ ਤੁਹਾਡੇ ਕੋਲ ਧੱਕੇ ਨਾਲ ਕਰਾਈ ਜਾਵਾਂਗੇ, ਧੱਕੇ ਨਾਲ ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਹੈ ਨਾ? ਤੇ ਬਾਕੀ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਜਿੰਨਾ ਵੀ ਹੋ ਸਕਦਾ ਸ਼ੇਅਰ ਕਰਿਆ ਕਰੋ, ਕਿਉਂਕਿ ਇਹਨਾਂ ਬੱਚਿਆਂ ਨੂੰ ਦੇਖ ਕੇ ਹੋਰ ਬੱਚੇ ਵੀ ਮਿਹਨਤ ਵਾਲੇ ਬੰਨੇ ਆਉਣ ਜਿੱਦਾਂ, ਹਨਾ। ਤੇ ਜੇ ਕਿਸੇ ਦਾ ਕੋਈ ਸੁਝਾਅ ਹੋਵੇ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਜਾਂ ਕਿੱਦਾਂ ਨਾ, ਮਿਹਨਤ ਕਿੱਦਾਂ ਦੀ ਲੱਗਦੀ ਆ।
ਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ, ਸਪੋਰਟ ਕਰਿਆ ਕਰੋ ਪਲੇਅਰਾਂ ਦੀ। ਜੇਹੜੇ ਆ ਬੋਲਦੇ ਆ ਪਲੇਅਰਾਂ ਬਾਰੇ, ਆਹ ਦੇਖ ਲਓ ਵੀ ਪਲੇਅਰਾਂ ਦੀ ਕਿੰਨੀ ਮਿਹਨਤ ਐ, ਕਿੰਨੀ ਪਲੇਅਰਾਂ ਨੂੰ ਮਿਹਨਤ ਕਰਨੀ ਪੈਂਦੀ ਐ, ਕਿੱਦਾਂ ਪਲੇਅਰ ਔਖਾ ਤਿਆਰ ਹੁੰਦਾ। ਗੱਲਾਂ ਕਰਨ ਵਾਲੇ ਸੌਖੀ ਗੱਲ ਕਰਕੇ, ਹੁਣ ਲੱਖੇ ਸਿਧਾਣੇ ਨੇ ਮੰਨ ਲਓ ਨਿੱਕੀ ਜਿਹੀ ਗੱਲ ਕਰਕੇ, ਹੈ ਨਾ, ਕਿੰਨਾ ਨੁਕਸਾਨ ਕੀਤਾ ਕਬੱਡੀ ਦਾ। ਚੰਗੇ ਪਲੇਅਰਾਂ ਦਾ ਵੀ ਨੁਕਸਾਨ ਨਾਲ ਹੋਇਆ ਤੇ ਆਹ ਜਿਹੜੇ ਛੋਟੇ ਪਲੇਅਰਾਂ ਦਾ ਤੇ ਬਿਲਕੁਲ ਹੀ ਨੁਕਸਾਨ ਹੋ ਗਿਆ ਨਾ, ਮੈਚ ਬੰਦ ਹੋ ਗਏ ਜਿੱਦਾਂ, ਹੈ ਨਾ। ਤੇ ਭਰਾਵੋ, ਆਪਣੇ ਪਿੰਡ ਦੇ ਬੱਚਿਆਂ ਦੀ ਸਪੋਰਟ ਕਰਿਆ ਕਰੋ, ਆਪਣੀਆਂ ਗਰਾਊਂਡਾਂ ਦੀ ਸਪੋਰਟ ਕਰਿਆ ਕਰੋ। ਉੱਥੇ ਜਾ ਕੇ ਵੇਖੋ ਵੀ ਗਰਾਊਂਡਾਂ 'ਚ ਹੁੰਦਾ ਕੀ ਐ, ਮਿਹਨਤ ਹੁੰਦੀ ਕਿ ਕੀ ਹੁੰਦਾ ਐ, ਠੀਕ ਐ ਨਾ। ਤੇ ਜੇ ਆਪਾਂ ਕਿਸੇ ਦੀ ਆਪਾਂ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਾ ਕਰਿਆ ਕਰੋ। ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ ਤੇ ਸਪੋਰਟ ਕਰਿਆ ਕਰੋ। ਧੰਨਵਾਦ ਸਾਰਿਆਂ ਦਾ। ਬਾਕੀ ਮਿਹਨਤ ਜਿਹੜੀ ਛਪਾਟੇ ਹੋਏ ਜਾਂ ਡੰਡ ਹੋਏ, ਇਹ ਬਹੁਤ ਜ਼ਿਆਦਾ ਜ਼ਰੂਰੀ ਆ ਗੇਮ ਦੇ ਨਾਲ ਜਿੱਦਾਂ, ਹੈ ਨਾ, ਕਿਉਂਕਿ ਇਹਨਾਂ ਤੋਂ ਬਿਨਾਂ ਬਾਡੀ ਪਾਵਰ ਵੀ ਨਹੀਂ ਆਉਂਦੀ ਤੇ ਇਕੱਲੇ ਇਕੱਲੇ ਮਸਲ ਦੀ ਐਕਸਰਸਾਈਜ਼ ਹੁੰਦੀ ਐ ਇਹਦੇ ਨਾਲ। ਆਹ ਸਾਡੀ ਟੀਮ ਦਾ ਪੂਰਾ ਘੈਂਟ ਜਾਫੀ ਆਉਣ ਵਾਲੇ ਸਮੇਂ ਦਾ। ਤੇ ਵੱਧ ਤੋਂ ਵੱਧ ਮਿਹਨਤ ਕਰਿਆ ਕਰੋ ਜਿੰਨੇ ਪਲੇਅਰ ਆ।